ਹੈਲੋ ਗਾਇਜ਼, ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ, ਓਕੇ ਹੋਵੋਗੇ। ਤੇ ਆਪਾਂ ਫਿਰਦੇ ਹਾਂ ਖੇਤ ਦੇ ਵਿੱਚ, ਨਾਲ ਆਇਆ ਪ੍ਰਦੀਪ ਸਿੰਘ, ਉਹ ਮਗਰ ਖੜਿਆ ਤੇ ਉਹ ਕਹਿੰਦਾ ਬਲੌਗ ਬਣਾਈਏ। ਮੈਂ ਕਿਹਾ ਚੰਗਾ, ਤੇ ਆਪਾਂ ਬਲੌਗ ਬਣਾਉਂਦੇ ਹਾਂ। ਤੇ ਆਹ ਕਣਕ ਆਪਾਂ ਤੁਹਾਨੂੰ ਦਿਖਾ, ਤੇ ਆਹ ਕਣਕ ਆਪਾਂ ਨੇ ਰਮਾਉਣੀ ਆ, ਹੁਣ ਦੂਜਾ ਪਾਣੀ ਲਾਉਣਾ ਹੈ। ਤੇ ਰੱਬ ਨੂੰ ਅਸੀਂ ਮੀਂਹ ਪਊਗਾ, ਮੀਂਹ ਤਾਂ ਪਾਇਆ ਨਹੀਂ। ਤੇ ਚੈੱਕ ਕਰਦੇ ਹਾਂ, ਇਹਦੇ ਵਿੱਚ ਰੇਹ ਸਿੱਟਣੀ ਆ ਕਿਵੇਂ ਜਿਹੀ ਲੱਗੀ। ਸੁਪਰ ਸੀਡਰ ਨਾਲ ਬੀਜੀ ਹੋਈ ਸੀ। ਤੇ ਇਹ 'ਚ ਐਂ ਚੈੱਕ ਕਰਦੇ ਆ ਵੀ ਸੁੰਡ ਤਾਂ ਨਹੀਂ ਹੈਗਾ। ਪਹਿਲਾਂ ਤਾਂ ਦਵਾਈ ਜੀ ਛਿੜਤੀ ਸੀ ਕਿਰਾਂ ਦੂਰ ਵਾਰ ਚੱਕਦੇ ਆ, ਕਈ ਵਾਰ ਕਿਤੇ ਹੋਏ। ਤੇ ਇਹਦੇ ਵਿੱਚ ਸਪਰੇਅ ਵੀ ਕਰਨੀ ਆ ਗੁੱਲੀ ਡੰਡੇ ਵਾਲੀ, ਤੇ ਉਹਦਾ ਵੀ ਟਾਈਮ ਆ ਹੁਣ। ਚੈੱਕ ਕਰੋ ਵੀਰ ਜੀ। ਤੇ ਆਹ ਪ੍ਰਦੀਪ ਸਿੰਘ ਹੈ, ਤੇ ਇਹ ਕਹਿੰਦਾ ਮੈਂ ਮੰਗਾਈ ਆ ਮੀਸ਼ੋ ਤੋਂ ਘੜੀ, ਤੇ ਅੱਜ ਆਰਡਰ ਕੀਤਾ ਮੀਸ਼ੋ ਤੇ, ਦੇਖਦੇ ਹਾਂ ਕੈ ਦਿਨਾਂ ਬਾਅਦ ਆਊਗੀ ਤੇ ਘੜੀ। ਤੇ ਫਿਰ ਬੱਬੂ ਪ੍ਰਦੀਪ ਸਿੰਘ ਤੇ ਪ੍ਰਦੀਪ ਸਿੰਘ ਬੰਨਿਆ ਕਰੂ ਸਕੂਲ ਜਾਣ ਵਾਸਤੇ ਘੜੀ ਬੰਨਿਆ ਕਰੂਗਾ ਹੱਥ ਤੇ, ਗੁੱਟ ਤੇ। ਫਿਰ ਤੁਹਾਨੂੰ ਦਿਖਾਵਾਂਗੇ।